ਮਨਪ੍ਰੀਤ, ਕੀ ਕਰਦੀ ਆ?
ਹਾਂਜੀ ਮੰਮੀ। ਕੁਛ ਨਹੀਂ, ਬਸ ਮੈਂ ਬੈਠੀ ਸੀ, ਮੈਂ ਬਹਿ ਜਾਓ।
ਅੱਛਾ, ਕੋਈ ਨਹੀਂ, ਬਹਿ ਤੂੰ। ਮੈਂ ਨਾ ਵਿੱਕੀ ਨੂੰ ਫੋਨ ਕੀਤਾ ਸੀ।
ਅੱਛਾ, ਵਿੱਕੀ ਭਾਜੀ ਨੂੰ?
ਹਾਂ, ਤੇ ਉਹ ਕਹਿੰਦਾ ਸੀ ਮੈਂ ਆਉਣਾ ਹੁਣ।
ਅੱਛਾ। ਚੰਗਾ ਜੀ ਫੋਨ ਕਰਤਾ, ਭਾਜੀ ਆਣਗੇ ਆਪੇ ਬਹਿ ਕੇ ਗੱਲ ਕਰ ਲਿਓ ਤੁਸੀਂ ਭਾਜੀ ਨਾਲ।
ਹੁਣ ਪਤਾ ਨਹੀਂ ਪਤਾ ਨਹੀਂ ਹੁਣ ਕੱਲਾ ਆਉਂਦਾ ਕਿ ਆਪਣੇ ਮੰਮੀ ਡੈਡੀ ਨੂੰ ਨਾਲ ਲੈ ਕੇ ਆਉਂਦਾ ਵਾ।
ਕੋਈ ਨਹੀਂ, ਜੇ ਮੰਮੀ ਡੈਡੀ ਨੂੰ ਵੀ ਲੈ ਆਣਗੇ ਤੇ ਕੋਈ ਗੱਲ ਨੀ, ਚੰਗਾ ਸਗੋਂ ਲਾਗੇ ਬਹਿ ਕੇ ਗੱਲ ਹੋ ਗਈ ਇਸੇ ਬਹਾਨੇ, ਪਤਾ ਤੇ ਲੱਗੂਗਾ ਗੱਲ ਕੀ ਹੈ।
ਉਹੀ ਤੇ ਹੈ ਵੀ ਐਵੇਂ ਰੋਜ਼ ਦਾ ਕਲੇਸ਼ ਕਰਨਾ ਹੈ।
ਕਿਹਨੂੰ ਫੋਨ ਲਾ ਲਿਆ?
ਵਿੱਕੀ ਨੂੰ ਲਾਇਆ ਸੀ ਫੋਨ।
ਕਿਉਂ, ਕਿਹਨੂੰ ਪੁੱਛ ਕੇ ਲਾਇਆ?
ਲੈ, ਤੈਨੂੰ ਪੁੱਛ ਕੇ ਲਾਉਣਾ ਸੀ ਫੋਨ? ਮੈਂ ਮੈਂ ਫੋਨ ਕਰ ਨਹੀਂ ਸਕਦੀ?
ਨਹੀਂ ਨਹੀਂ, ਕਿਉਂ ਕੀਤਾ? ਤੁਹਾਨੂੰ ਮੈਂ ਜਦੋਂ ਮਨਾ ਕੀਤਾ ਵੀ ਨਹੀਂ ਫੋਨ ਲਾਉਣਾ, ਨਹੀਂ ਲਾਉਣਾ, ਤੁਸੀਂ ਫੇਰ ਫੋਨ ਲਾਤਾ ਚੱਕ ਕੇ ਉਹਨੂੰ।
ਉਹ ਕਾਕੇ, ਤੈਨੂੰ ਇਸ ਗੱਲ ਦਾ ਕੀ ਪਤਾ ਆ? ਫੋਨ ਉੱਥੇ ਤੂੰ ਰੱਖਾ ਹੀ ਮੇਰੇ ਹੱਥ ਆ ਗਿਆ। ਮੈਂ ਕਿਹਾ ਚੱਲ ਵਿੱਕੀ ਨੂੰ ਫੋਨ ਹੀ ਲਾ ਦਿੰਨੀ ਆ। ਮੈਂ ਪੁੱਛਾਂ ਤੇ ਸਹੀ ਕਮ ਸੇ ਕਮ, ਤੂੰ ਤੇ ਮੈਨੂੰ ਕੋਈ ਮੂੰਹ ਰਾਹ ਦਿੰਦੀ ਨਹੀਂ।
ਮੂੰਹ ਰਾਹ ਵਾਲੀ ਕਿਹੜੀ ਗੱਲ? ਤੁਹਾਨੂੰ ਮੈਂ ਇਹੀ ਕਿਹਾ ਵੀ ਕਿਸੇ ਦੇ ਨਹੀਂ ਆਉਣ ਜਾਣ ਦਿੰਦੇ ਹੈਗੇ ਮੈਨੂੰ। ਮੈਂ ਨਾ ਮਨ ਕਰਦਾ ਸੀ ਉਹਨੂੰ, ਮੈਂ ਆ ਗਈ ਆ। ਤੁਹਾਨੂੰ ਇੰਨੀ ਬੁਰੀ ਲੱਗਦੀ ਆ ਤਾਂ ਮੈਂ ਚਲੇ ਜਾਂਦੀ ਆ।
ਯਾਰ, ਇਹ ਚ ਬੁਰੀ ਵਾਲੀ ਕੋਈ ਨਹੀਂ ਗੱਲ, ਤੂੰ ਸਮਝਿਆ ਕਰ ਜੱਸ ਕੇ ਗੱਲ ਨੂੰ, ਤੂੰ ਨਹੀਂ ਸਮਝਦੀ। ਜੇ ਮੈਨੂੰ ਪਤਾ ਇਹਨਾਂ ਗੱਲਾਂ ਦਾ, ਤੈਨੂੰ ਨਹੀਂ ਅਜੇ ਪਤਾ।
ਕੀ ਨਹੀਂ ਪਤਾ ਹੈਗਾ?
ਹਾਂ, ਕੱਲ
ਦੀਦੀ, ਇੰਨੇ ਦਿਨ ਹੋ ਗਏ ਨਾ ਫੋਨ ਆਇਆ ਨਾ ਕੁਛ, ਤੇ ਫਿਰ ਮੰਮੀ ਨੇ ਹਾਰ ਕੇ ਫੋਨ ਕਰਨਾ ਹੀ ਆ, ਭਾਜੀ ਨੂੰ ਪਤਾ ਤੇ ਲੱਗੇ ਗੱਲ।
ਇੰਨੇ ਦਿਨ ਦਾ ਕੀ ਮਤਲਬ ਆ, ਤੁਸੀਂ ਦੱਸੋ ਮੈਨੂੰ? ਇੰਨੇ ਦਿਨ ਦਾ ਕੀ ਮਤਲਬ ਆ?
ਫਿਰ ਵੀ ਕਾਫੀ ਦਿਨ ਹੋ ਗਏ ਤੁਹਾਨੂੰ ਆਏ ਹੋਏ।
ਏਦਾਂ ਥੋੜੀ ਹੁੰਦਾ। ਤੂੰ ਜਦੋਂ ਮਨਾ ਕੀਤਾ, ਤੁਸੀਂ ਚੱਕ ਕੇ ਫੇਰ ਉਹਨੂੰ ਫੋਨ ਲਾਤਾ ਵੀ ਆ ਜਾ ਫਟਾਫਟ।
ਤੇ ਮੈਂ ਫੋਨ ਕਰ ਨਹੀਂ ਸਕਦੀ?
ਫਿਰ ਆਊਗਾ ਤਾਂ ਕੋਈ ਨਾ, ਉਦਾਂ ਹੀ ਜਾਊਗਾ।
ਕਿਉਂ ਓਦਾਂ ਜਾਊਗਾ?
ਨਾ ਨਾ, ਮੈਂ ਨਹੀਂ ਜਾਣਾ ਹੈਗਾ ਨਾਲ।
ਹਾਂ, ਓਦਾਂ ਜਾਊਗਾ, ਤੇਰੀ ਥੋੜੀ ਚੱਲੀ ਜਾਣੀ ਸਾਰੀ ਗੱਲ।
ਨਾ ਨਾ, ਮੈਂ ਨਹੀਂ ਜਾਣਾ ਹੈਗਾ।
ਤੂੰ ਆਖੂਗਾ ਨਾ ਵੀ ਕੋਈ ਨਹੀਂ ਮੰਮੀ, ਤੂੰ ਦੋ ਮਹੀਨੇ ਰਹਿ ਜੀ, ਮਹੀਨਾ ਨਹੀਂ ਆ, ਪਰ ਏਦਾਂ ਨਹੀਂ ਮੈਂ ਰੱਖਣਾ ਇੱਕ ਰਾਤ ਵੀ।
ਏਦਾਂ ਦਾ ਫਿਰ ਉਹ ਮੈਨੂੰ ਜ਼ਰੂਰ ਰਹਿਣ ਦੇਣਗੇ, ਤੁਸੀਂ ਦੋ ਮਹੀਨੇ ਕਹਿੰਦੇ ਆ ਤਾਂ।
ਤੇ ਰਹਿ ਕੇ ਤੂੰ ਇੱਥੇ ਕਿਹੜੇ ਚਰਖੇ ਕੱਤਣੇ ਆ? ਹੈਂ, ਉਹ ਤੈਨੂੰ ਕੋਈ ਗੱਲ ਕਰਦੀ, ਤੂੰ ਉਹਨੂੰ ਕੁਝ ਚਿਕਣ ਦਿੰਦੀ। ਗੁੱਸਾ ਤੈਨੂੰ ਕੋਈ ਹੋਊਗਾ ਨਾ ਹੋਊਗਾ, ਤੂੰ ਸਾਡੇ ਉੱਤੇ ਕੱਢੀ ਜਾਂਦੀ ਆ।
ਨਹੀਂ, ਘਰ ਇਹ ਮੇਰਾ ਨਹੀਂ ਹੈਗਾ?
ਤੇਰਾ ਵੀ ਘਰ ਆ, ਪਰ ਉਹ ਹੁਣ ਜ਼ਿਆਦਾ ਆ।
ਉਹ ਨਹੀਂ ਹੈਗਾ ਮੰਮੀ, ਉਹ ਵੀ ਹੈਗਾ, ਪਰ ਇਹ ਵੀ ਤਾਂ ਮੇਰਾ ਘਰ ਆ। ਤੁਸੀਂ ਤਾਂ ਕੱਢਣ ਦੇ ਲੱਗੇ ਹੋਏ ਆ ਮੈਨੂੰ।
ਅਸੀਂ ਤੈਨੂੰ ਧੱਕੇ ਨਾਲ ਨਹੀਂ ਕੱਢਦੇ।
ਉਹ ਜੀ ਇਹ ਲਾਗੇ ਬਿਠਾ ਬਿਠਾ ਪੰਪ ਦਈ ਜਾਂਦੀ ਤੁਹਾਨੂੰ ਵੀ ਇਹਨੂੰ ਕਰੋ ਫੋਨ, ਕਰੋ ਫੋਨ।
ਉਹਨੇ ਮੈਨੂੰ ਕੋਈ ਪੰਪ ਨਹੀਂ ਦਿੱਤਾ। ਉਹ ਸਗੋਂ ਤੈਨੂੰ ਹਰ ਵੇਲੇ ਤੇਰੇ ਨਾਲ ਹਾਂਜੀ ਹਾਂਜੀ ਦੀਦੀ ਕਰਦੀ ਫਿਰਦੀ ਆ, ਤੂੰ ਉਹਨੂੰ ਵੀ ਨਹੀਂ ਬਖਸ਼ਦੀ।
ਪਤਾ ਮੈਨੂੰ ਜਿਹੜੀ ਜੀ ਜੀ ਕਰਦੀ ਆ ਮੈਨੂੰ।
ਮੈਂ ਤਾਂ ਕੁਛ ਕਿਹਾ ਹੀ ਤੁਹਾਡੇ ਵੱਲੋਂ ਮੰਮੀ ਨੂੰ।
ਕੱਲ ਜੇ ਜੇ ਪੈ ਗਈ ਐਸੀ ਅੱਗੇ ਤਾਂ ਇਹਦੀ ਜਾਨ ਉਹ ਇਹਦੇ ਨਿਕਲਣ ਲੱਗ ਗਿਆ ਵੀ ਮੈਂ ਪੈਣਾ, ਮੈਂ ਪੈਣਾ, ਮੈਂ ਪੈਣਾ।
ਤੇ ਫਿਰ ਮੈਂ ਲੱਗੇ ਪਈ, ਮੈਂ ਤਾਂ ਉੱਠ ਕੇ ਆ ਗਈ ਸੀ, ਮੈਂ ਮਾਠਾ ਦੋ ਮਿੰਟ ਬਹਿ ਗਈ ਆ, ਬਸ ਬਹਿ ਕੇ ਫਿਰ ਤੇ ਮੈਂ ਉੱਪਰ ਆ ਗਈ, ਤੁਹਾਨੂੰ ਕੁਛ ਬੋਲਿਆ ਵੀ ਨਹੀਂ ਬਾਅਦ ਚ। ਤੁਸੀਂ ਇੰਨਾ ਬੋਲਦੇ ਤਾਂ ਕਦੀ ਬੋਲਦੀ ਵੀ ਨਹੀਂ ਪੁੱਠ ਸਿੱਧਾ ਮੈਂ, ਫਿਰ ਵੀ ਤੁਸੀਂ ਬੋਲਦੇ ਆ।
ਕਿਹੜੀ ਗੱਲ ਦਾ ਰੌਲਾ ਪਾਇਆ ਹੋਇਆ? ਬਾਹਰ ਮੋੜ ਤੱਕ ਆਵਾਜ਼ ਆ ਰਹੀ ਹੈ ਤੁਹਾਡੀ। ਤੁਸੀਂ ਇੰਨਾ ਰੌਲਾ ਪਾਇਆ ਹੋਇਆ ਵਾ।
ਕਹਿੰਦੀ ਵਿੱਕੀ ਨੂੰ, ਮੈਂ ਵਿੱਕੀ ਨੂੰ ਫੋਨ ਲਾਇਆ ਸੀ ਕਰਨ, ਇਹ ਚ ਕੋਈ ਗਲਤ ਗੱਲ ਆ?
ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਫੋਨ ਕਰ ਲਓ ਤੁਸੀਂ, ਦਸ ਦਿਨ ਹੋ ਗਏ ਆ ਬੈਠਿਆਂ ਨੂੰ।
ਇਹ ਅਵੇ ਹੁਣ ਉਹਦੇ ਵੀ ਦੁਆਲੇ ਹੋਈ ਤੇ ਮੇਰੇ ਵੀ ਦੁਆਲੇ ਹੋਈ ਵੀ ਵਿੱਕੀ ਨੂੰ ਫੋਨ ਕਿਉਂ ਲਾਇਆ ਵਾ, ਇਹ ਕਿਹੜੀ ਗੱਲ ਆ?
ਨਹੀਂ ਨਹੀਂ, ਜਦੋਂ ਤੁਹਾਨੂੰ ਮੈਂ ਕਿਹਾ ਵੀ ਮੈਂ ਛੁੱਟੀਆਂ ਦੇ ਕਰਕੇ ਰਹਿਣ ਆਈ ਹੋਈ ਆ, ਤੁਹਾਡੇ ਕੋਲ ਸਬਰ ਹੀ ਨਹੀਂ ਹੁੰਦਾ ਹੈਗਾ।
ਉਹ ਦੀਦੀ, ਕਿਸੇ ਗੱਲ ਦਾ ਸਾਨੂੰ ਵੀ ਪਤਾ ਲੱਗੇ ਨਾ ਵੀ ਕਿਹੜੀ ਗੱਲ ਤੋਂ ਰਹਿਣ
ਛੁੱਟੀਆਂ ਰਹਿ।
ਉਹ ਗੱਲ ਕਾਹਦੀ, ਜਦੋਂ ਮੇਰੇ ਤੇ ਤੁਹਾਨੂੰ ਇਤਬਾਰ ਨਹੀਂ ਹੈਗਾ?
ਆਈ ਹੋਈ ਆ।
ਮੈਂ ਕਹੀ ਜਾਂਦੀ ਮੇਰਾ ਮਨ ਕਰਦਾ ਸੀ ਮੈਂ ਆ ਗਈ ਆ, ਮੈਨੂੰ ਨਹੀਂ ਭੇਜਦੇ ਰਿਸ਼ਤੇਦਾਰੀ ਦੇ ਛੱਡੋ, ਘਰੇ ਨਹੀਂ ਭੇਜਦੇ ਹੈਗੇ।
ਤੇ ਮੰਮੀ ਨੇ ਕੁਝ ਮੰਮੀ ਨੇ ਪੁੱਛਿਆ ਹੀ ਆ ਬਸ ਕਿ ਕੀ ਗੱਲ ਹੋਈ ਹੈ, ਕੀ ਨਹੀਂ ਹੋਈ। ਭਾਈ ਨੇ ਕੀ ਕਿਹਾ, ਕੋਈ ਗੱਲ ਹੋਈ ਆ?
ਉਹ ਕਹਿੰਦਾ ਵੀ ਕੋਈ ਗੱਲ ਨਹੀਂ ਮੰਮੀ ਆਂਦੀ ਸੀ ਮੈਂ ਜਾਣਾ। ਮੈਂ ਕਿਹਾ ਜੇ ਨਹੀਂ ਜਾਣਾ ਦੋ ਚਾਰ ਦਿਨ, ਇਹ ਕੱਪੜੇ ਪਾ ਕੇ।
ਤੇ ਕੀ ਕਹਿੰਦੇ ਭਾਈ? ਮੈਂ ਆ ਰਿਹਾ ਵਾ ਨਾ।
ਉਹ ਕਹਿੰਦਾ ਮੈਂ ਆ ਰਿਹਾ ਹੁਣ। ਮੈਂ
ਤੇ ਫਿਰ ਤੁਸੀਂ ਰੌਲਾ ਨਾ ਪਾਓ ਕਿਸੇ ਗੱਲ ਆ ਰਿਹਾ ਨਾ, ਦੋਵਾਂ ਨੂੰ ਬਿਠਾ ਕੇ ਸਾਹਮਣੇ ਗੱਲ ਕਰ ਲਾਂਗੇ।
ਮੈਂ ਤੇ ਮਨਪ੍ਰੀਤ ਨੂੰ ਦੱਸਣ
ਆ ਰਿਹਾ ਤਾਂ ਮੈਂ, ਮੇਰੀ ਗੱਲ ਸੁਣੋ, ਗੱਲਾਂ ਕਰੋ ਚਾਹੇ ਨਾ ਕਰੋ, ਮੈਂ ਨਾਲ ਨਹੀਂ ਜਾਣਾ, ਮੈਂ ਰਹਿ ਕੇ ਜਾਣਾ, ਬਸ ਗੱਲ ਖਤਮ।
ਉਹ ਭਾਈ ਨੂੰ ਪਹਿਲਾਂ ਆ ਤਾਂ ਲੈਣ ਦੇ, ਫਿਰ ਰਹਿਣਾ ਕਿ ਨਹੀਂ ਰਹਿਣਾ,
ਹਾਂ
ਉਹ ਮੈਂ ਤੇ ਇਹਨੂੰ ਤੇ ਬੁਲਾਇਆ ਨਹੀਂ, ਮੈਂ ਤਾਂ ਮਨਪ੍ਰੀਤ ਨੂੰ ਦੱਸਿਆ ਵੀ
ਫਿਰ ਭਾਈ ਦੀ ਗੱਲ।
ਆਪਸ 'ਚ ਗੱਲ ਕਰਦੇ ਪਏ ਸੀ ਆਪਾਂ ਤੇ।
ਵਿੱਕੀ ਨੇ ਆਉਣਾ ਵਾ, ਪਰ ਪਤਾ ਨਹੀਂ ਉਹਦਾ ਮੰਮੀ ਡੈਡੀ ਵੀ ਨਾਲੇ ਦਾ। ਮੈਂ ਕਿਹਾ ਚੱਲ ਆਪਣਾ ਕੋਈ ਕਰ ਲਊ ਪ੍ਰੋਗਰਾਮ।
ਤੂੰ ਦੀਦੀ ਕਿਉਂ ਬਾਰ-ਬਾਰ ਕਲੇਸ਼ ਨੂੰ ਐਵੇਂ ਕਰਦੀ ਰਹਿੰਦੀ ਆ?
ਇਹ ਚੁੱਪ, ਮੇਰੀ ਗੱਲ ਸੁਣ, ਇਹ ਆ ਤੇ ਇਹ ਬਸ ਲੱਗੀ ਹੋਊਗੀ, ਆਹ ਨਹੀਂ
ਉਹ ਜਾ ਯਾਰ, ਤੂੰ
ਤੇ
ਕਰਨਾ, ਉਹ ਨਹੀਂ ਕਰਨਾ।
ਕਿਉਂ ਦੀਦੀ ਤੂੰ ਇੰਨਾ ਕਲੇਸ਼ ਪਾਈ ਜਾਂਦੀ?
ਐਵੇਂ ਬੋਲਦੀ ਰਹਿੰਦੀ ਹੈ ਬਸ, ਮੈਂ ਕੁਛ ਬੋਲਦੀ
ਹਾਂ
ਜਾ ਤੂੰ ਆਪਣੇ ਕਮਰੇ 'ਚ।
ਨਹੀਂ ਵਿੱਚ ਇਹਦੇ।
ਏਦਾਂ ਨਹੀਂ ਕਰੀਦਾ ਹੁੰਦਾ ਜਿੱਦਾਂ ਤੂੰ ਕਰਦੀ ਆ।
ਕਲੇਸ਼ ਬਸ ਮੈਨੂੰ ਹੀ ਕੱਢਣ ਤੇ ਲੱਗੇ ਹੋਏ ਆ।
ਉਹ ਤੂੰ ਉਹ ਤੂੰ ਜਾ, ਕੋਈ ਨਹੀਂ, ਭਾਈ ਆਂਦਾ ਨਾ ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ। ਤੂੰ ਐਵੇਂ ਇੰਨਾ ਕਰ।
ਹਾਂ ਮੈਂ ਪਹਿਲੇ ਦੱਸਤਾ ਤੈਨੂੰ, ਮੈਂ ਨਾਲ ਨਹੀਂ ਜਾਣਾ ਉਹਦੇ।
ਚੱਲ ਨਹੀਂ ਨਾ ਜਾਈ, ਕੋਈ ਨਹੀਂ, ਬਹਿ ਜਾ।
ਹਾਂ
ਆਹੋ, ਨਾਲ ਨਹੀਂ ਜਾਣਾ, ਹੋਰ ਤੈਨੂੰ ਇੱਥੇ ਹੀ ਰੱਖਣਾ ਵਾ, ਨਾਲ ਹੀ ਜਾਣਾ ਪੈਣਾ ਆ।
ਏਦਾਂ ਹੀ ਕਰਦੀ ਰਹਿੰਦੀ ਹਮੇਸ਼ਾ।
ਚੱਲ ਕੋਈ ਗੱਲ ਨਹੀਂ ਯਾਰ, ਉਹ ਆ ਲੈਂਦੇ ਫੇਰ ਗੱਲ ਕਰ ਲੈਂਦੇ ਆ ਨਾ ਬਹਿ ਕੇ।
ਕਰਨ ਇਹ ਕੋਈ ਗੱਲ ਥੋੜੀ ਆ, ਏਦਾਂ ਥੋੜੀ ਹੁੰਦਾ ਆ, ਐਵੇਂ ਹਰ ਗੱਲ ਤੇ ਉਹ ਟੁੱਟੀ ਰਹਿੰਦੀ। ਇੱਕ ਇਸ ਗੱਲ ਦਾ ਗੁੱਸਾ ਹੀ ਆ ਤੇ ਤਾਂ ਹੀ ਸਾਡੇ ਤੇ ਕੱਢਦੀ ਰਹਿੰਦੀ ਆਣ ਕੇ ਗੁੱਸਾ।
ਚੱਲ ਕੋਈ ਨਹੀਂ, ਆ ਰਿਹਾ ਫਿਰ ਬਿਠਾ ਕੇ ਗੱਲ ਕਰ ਲੈਂਦੇ ਆ।
ਇਹ ਇਹਨੂੰ ਕੀ ਆਖਣ ਡਈ ਆ, ਇਹਦੇ ਵੀ ਦੁਆਲੇ ਹੋਈ ਰਹਿੰਦੀ ਹਰ ਵੇਲੇ।
ਯਾਰ ਜਦੋਂ ਬਿਨਾਂ ਕਿਸੇ ਦੇ ਬੈਠਿਆਂ ਤਾਂ ਗੱਲ ਹੋਣੀ ਨਹੀਂ, ਇੱਕ ਪੱਖ ਸੁਣਿਆ। ਕੋਈ ਨਹੀਂ, ਆ ਲੈਂਦੇ ਤੁਸੀਂ ਬਹੁਤ।
ਮੈਂ ਕੋਈ
ਅੱਛਾ ਛੱਡ ਯਾਰ, ਤੂੰ ਜਾ ਪਾਣੀ ਲਿਆ ਕੇ ਦੇ। ਚੱਲ ਬਹਿ ਯਾਰ ਮਾਤਾ, ਤੂੰ ਛੱਡ।
ਆਹ
ਐ ਵੀ ਤੁਸੀਂ ਬਿਨਾਂ ਗੱਲ ਤੋਂ ਲਾਈ ਰੱਖਦੇ ਕਲੇਸ਼।
ਉਹ ਯਾਰ ਏਦਾਂ ਥੋੜੀ ਹੁੰਦਾ ਇਹ ਤੇ ਐਵੇਂ ਕਮਲਿਆਂ ਵਾਲੇ ਕੰਮ ਕਰਦੀ ਰਹਿੰਦੀ ਕਰਦੀ ਰਹਿੰਦੀ, ਇਹਨੂੰ ਜ਼ਿਆਦਾ ਗੁੱਸਾ ਦੁਨੀਆ ਨੂੰ ਆਉਂਦਾ ਆ। ਮੈਂ ਕਹਿੰਦੀ ਹਾਂ ਫਿਰ ਵੀ ਕੁੜੀ ਚੰਗੀ, ਚੱਲ ਤੇਰੀਆਂ ਸੁਣਦੀ ਵੀ ਚੱਲ ਕੋਈ ਨਹੀਂ ਚਾਰ ਦਿਨ ਛੁੱਟੀਆਂ ਕੱਟਣ ਆਈ।
ਪਹਿਲੇ ਤਾਂ ਨਾ ਇਹਨੂੰ ਫੋਨ ਕਰਾਂ ਮੈਂ ਬਹਿ ਕੇ, ਇੱਦਾਂ ਕਿੱਦਾਂ ਇਹ ਆ ਜਾਊਗੇ ਇੱਥੇ। ਚੱਕ ਲਾ ਹੁਣ ਫੋਨ, ਕਿੱਥੇ ਚਲਾ ਗਿਆ ਹੁਣ? ਡਰਦੇ ਨੇ ਮੇਰਾ ਫੋਨ ਹੀ ਨਹੀਂ ਚੱਕਣਾ ਹੈਗਾ, ਮੈਨੂੰ ਪਤਾ ਨਾ। ਪੂਰੀ ਮੈਂ ਕਹਿੰਦੀ ਪੂਰੀ ਚੱਕ ਚ ਆਇਆ ਹੋਇਆ, ਚੱਕਿਆ ਨਹੀਂ ਹੈਗਾ ਮੇਰਾ ਫੋਨ। ਮੰਮੀ ਨੇ ਦੇ ਦੇ ਕੇ ਪੰਪਣਾ, ਦੇ ਦੇ ਕੇ ਫੋਨ ਉਹਨੂੰ ਬੁਲਾ ਲਿਆ ਵੀ ਆ ਜਾ ਫਟਾਫਟ। ਇਦਾਂ ਤਾਂ ਫਿਰ ਮੈਂ ਵੀ ਨਹੀਂ ਜਾਂਦੀ। ਹਾਂ ਮੇਰਾ ਫੋਨ ਕੱਟਦਾ, ਇੰਨੀ ਹਿੰਮਤ ਇਹਦੇ ਵਿੱਚ ਆ ਗਈ ਕਿ ਮੇਰਾ ਫੋਨ ਕੱਟਦਾ ਵਾ। ਕੋਈ ਨਾ ਆਉਣ ਦੇ, ਇੱਥੇ ਆਉਣ ਦੇ ਯਾਰ। ਜਿਹੜੇ ਮੰਮੀ ਤਾਂ ਦੋਨੇ ਜਣੀਆਂ ਪਈਆਂ ਨਾ ਨੌ ਸੱਸ ਮਗਰ ਵੀ ਇਹ ਜਾਵੇ ਇਹ ਜਾਵੇ, ਇਹ ਦੋਨਾਂ ਨੂੰ ਤੋਰੂੰਗੀ, ਮੈਂ ਨਹੀਂ ਜਾਂਦੀ ਹੁਣ। ਹਾਂ ਮੁੜਦੇ ਪੈਰੀ ਮੈਂ ਕਹਿੰਦੀ ਜਿਵੇਂ ਆਉਣਗੇ ਉਵੇਂ ਹੀ ਮੁੜ ਕੇ ਜਾਣਗੇ। ਜ਼ਮਾਨਾ ਹੀ ਨਹੀਂ ਹੈਗਾ ਭਲਮਾਨਸੀ ਦਾ ਕੋਈ। ਦਿਮਾਗ ਖਰਾਬ ਕਰਤਾ ਇਹਨਾਂ ਨੇ ਮੇਰਾ।
ਯਾਰ ਫੋਨ ਤਾਂ ਇਹਦਾ ਮੈਂ ਚੱਕਿਆ ਨਹੀਂ, ਹੁਣ ਇਹਨੇ ਗਲ ਹੀ ਪੈਣਾ। ਚੱਲ ਕੋਈ ਨਾ, ਕਰਦੇ ਆਂ ਗੱਲ। ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਠਾਕ ਆ ਅੰਮੀ।
ਹੋਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ, ਸਾਰੇ ਠੀਕ ਠਾਕ ਆ ਜੀ, ਤੁਸੀਂ ਦੱਸੋ ਆਪਣਾ।
ਮਨਪ੍ਰੀਤ ਪੁੱਤ ਪਾਣੀ ਲਿਆ ਭਾਜੀ ਆਪਣੇ ਹੱਥ।
ਹਾਂਜੀ ਮੰਮੀ, ਲੈ ਆਈ ਮੰਮੀ।
ਹੋਰ ਸਭ ਘਰ ਠੀਕ ਠਾਕ ਹੈ?
ਹਾਂਜੀ ਹਾਂਜੀ, ਸਭ ਠੀਕ ਆ, ਤੁਸੀਂ ਦੱਸੋ ਆਪਣਾ।
ਕਾਰੋਬਾਰ ਦੀ ਸੁਣਾਓ।
ਬਸ ਵਧੀਆ ਚੱਲੀ ਜਾਂਦਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ ਕਰਨ ਨੂੰ ਪੁੱਤ ਬੁਲਾ ਜਰਾ।
ਹਾਂਜੀ, ਭੇਜ ਦਿੰਦੀ ਭੇਜ ਭੇਜ।
ਹਾਂ ਭੇਜ ਦੇ ਉਹਨੂੰ, ਭਾਜੀ ਆਏ। ਹਾਂ
ਹੋਰ ਦੱਸੋ ਮੈਂ
ਠੀਕ ਠਾਕ ਆ।
ਸਹਿਜ ਹੁਣੀ ਕਿੱਥੇ ਗਏ?
ਸਹਿਜ ਉਧਰ ਮਾਮੇ ਘਰ ਨੂੰ ਗਈ ਆ, ਬੱਚੇ ਆਏ ਤੇ ਉਹਨਾਂ ਦੇ ਨਾਲ ਹੀ ਚੱਲ ਗਈ ਆ। ਕੋਈ ਮੈਂ ਜਾਣਾ, ਮੈਂ ਕਿਹਾ ਚੱਲ ਜਾ ਆ ਘੁੰਮਿਆ ਘੜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਹੋ?
ਹੋਰ ਕੀ ਹਾਲ ਆ ਕਰਨੇ? ਬਸ ਵਧੀਆ ਵਧੀਆ ਬਾਈ,
ਹੋਰ ਕੰਮ ਕਾਰ ਠੀਕ ਆ?
ਸਭ ਠੀਕ ਠਾਕ ਹੈ। ਤੂੰ ਦੱਸ ਆਪਣਾ।
ਬਸ ਜੀ ਵਧੀਆ ਵਧੀਆ। ਹੋਰ ਸੁਣਾਓ?
ਉਹ ਬਾ ਵਧੀਆ, ਗਰਮੀ ਕਿੰਨੀ ਵੱਧ ਗਈ ਯਾਰ।
ਗਰਮੀ ਬਹੁਤ ਹੋਈ ਪਈ ਆ। ਹੋਰ ਘਰੇ ਸਭ ਠੀਕ ਆ?
ਸਾਰੇ ਠੀਕ ਠਾਕ ਆ ਕਰਨੇ?
ਚਾਹ ਪਾਣੀ ਬਣਾ ਲੈਣਾ ਸੀਗਾ ਭਾਈ ਵਾਸਤੇ।
ਨਾ ਯਾਰ ਬਸ ਚਾਹ ਨਾ ਬਣਾਇਓ, ਗਰਮੀ ਅੱਗੇ ਬਹੁਤ ਹੈ ਯਾਰ।
ਅੱਛਾ ਅੱਛਾ।
ਮਨਪ੍ਰੀਤ।
ਹਾਂ ਵੀ ਚਾਹ ਬਣਾ ਦੇ, ਮੈਂ ਲਿਆ ਦਿੰਦਾ ਕੋਈ ਖਾਣ ਨੂੰ ਨਾਲੇ।
ਹਾਂਜੀ ਤੇਰੀ ਆ।
ਠੀਕ ਵਧੀਆ।
ਹੋਰ ਦੱਸ ਕਰਨੇ।
ਬਸ ਮੈਂ ਤਾਂ ਮੰਮੀ ਨੇ ਤੁਹਾਨੂੰ ਫੋਨ ਕੀਤਾ ਸੀਗਾ ਕੀ ਨਾ ਵੀ ਉਹ ਕੀ ਗੱਲ ਹੋਈ ਸੀਗੀ ਹੁਣ?
ਯਾਰ ਗੱਲ ਕੁਛ ਵੀ ਨਹੀਂ ਹੋਈ, ਗੱਲ ਤੁਹਾਨੂੰ ਦੱਸਿਆ ਹੀ ਹੋਣਾ ਤੁਹਾਨੂੰ ਕੀ ਗੱਲ ਹੋਈ ਹੈ।
ਦੱਸਿਆ ਆਪਾਂ ਨੂੰ ਕੁਝ ਵੀ ਨਹੀਂ ਹੈਗਾ। ਮੰਮੀ ਕੀ ਗੱਲਬਾਤ ਹੋਈ ਹੈ ਦੱਸੋ ਮਾੜੀ।
ਕੁਛ ਨਹੀਂ ਦੱਸਦੀ ਮੈਨੂੰ ਤੇ ਇਹੀ ਆਂਦੀ, ਮੈਨੂੰ ਕਹਿੰਦੇ ਜਾਣਾ ਨਹੀਂ, ਜਾਣਾ ਨਹੀਂ ਆ। ਕੋਈ ਤਾਂ ਪਤਾ ਹੋਵੇ ਗੱਲਬਾਤ ਦਾ।
ਨਾ ਨਾ ਮੈਨੂੰ ਕਹਿੰਦੀ ਸੀ ਕਿ ਮੈਂ ਜਾਣਾ ਹੈ ਉੱਥੇ।
ਤੁਸੀਂ ਇੰਨੇ ਦਿਨ ਹੋ ਗਏ ਨਾ ਕੋਈ ਫੋਨ ਕੀਤਾ, ਦਸ ਦਿਨ ਹੋ ਗਏ ਕੋਈ।
ਉਹ ਯਾਰ ਗੱਲ ਇਦਾਂ ਹੀ ਸੀਗੀ ਵੀ ਮੈਂ ਇਹ ਕਹਿੰਦੀ ਮੈਂ ਜਾਣਾ ਆ ਉੱਥੇ, ਤੇ ਉਦੋਂ ਬਾਅਦ ਮੈਂ ਇਹਨੂੰ ਕਿਹਾ ਵੀ ਦੋ ਚਾਰ ਦਿਨ ਰੁਕ ਜਾ, ਮੈਂ ਲੈ ਲੈ ਗੇੜਾ ਕਢਾ ਲਿਆਉਂਗਾ ਤੇਰਾ।
ਹੂੰ ਹੂੰ
ਅੱਛਾ।
ਤੇ ਬਸ ਇੰਨੇ ਨਾਲ ਹੀ ਬੋਲ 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 ਕੇ ਉੱਥੋਂ ਕਹਿੰਦੀ ਮੈਂ ਚੱਲੀ ਆ, ਤੇ ਆ ਗਈ ਉਧਰੋਂ।
ਤੇ ਚੱਲ ਪੁੱਤ, ਉਹ ਤੇ ਬੋਲ ਬਾਲ ਕੇ ਆ ਗਈ, ਤੁਹਾਡਾ ਤਾਂ ਫਰਜ਼ ਬਣਦਾ ਸੀ ਨਾ।
ਤੁਸੀਂ ਸਾਨੂੰ ਫੋਨ ਤਾਂ ਕਰਦੇ ਤੁਸੀਂ ਸਾਨੂੰ।
ਫੋਨ ਤਾਂ ਮੈਂ ਤੁਹਾਨੂੰ ਉਸੇ ਦਿਨ ਦੇ ਕਰ ਰਿਹਾ, ਪਹਿਲਾਂ ਤਾਂ ਮੈਂ ਉੱਠਣਾ ਹੀ ਪਹੁੰਚ ਗਈ, ਨਾ ਇਹ ਫੋਨ ਚੱਕਿਆ ਨਾ ਤੁਸੀਂ ਚੱਕਦੇ।
ਨਹੀਂ ਸਾਨੂੰ ਤੂੰ ਮੇਰੇ ਫੋਨ ਤੇ ਤਾਂ ਕਰਨਾ ਆਇਆ ਮੈਨੂੰ
ਮੈਨੂੰ ਆਪ ਨਹੀਂ ਤੁਹਾਡਾ ਫੋਨ ਉਦੋਂ ਦਾ ਕੋਈ ਆਇਆ, ਨਹੀਂ ਤਾਂ ਅੱਗੇ ਸਗੋਂ ਗੱਲ ਹੋ ਜਾਂਦੀ ਸੀ।
ਤੁਹਾਡਾ ਤੇਰਾ ਵੀ ਨਾਟ ਰੀਚੇਬਲ
ਸਗੋਂ ਮੈਂ ਤੁਹਾਨੂੰ ਲਾ ਵੀ ਰਿਹਾ ਫੋਨ ਤੁਹਾਡੇ ਫੋਨ।
ਦਾ, ਤੇਰਾ ਵੀ ਨਾਟ ਰੀਚੇਬਲ ਆਈ ਜਾਂਦਾ ਸੀਗਾ।
ਨਹੀਂ ਮੈਂ ਇਹਦਾ ਫੋਨ
ਮੰਮੀ ਦਾ ਫੋਨ ਉਹਦੇ ਫੋਨ ਤੇ ਲਾਉਂਦਾ, ਉਹ ਚੱਕਦੀ ਨਹੀਂ ਹੈਗੀ।
ਹੂੰ ਇਹ ਤਾਂ ਮੰਮੀ ਮੇਰੇ
ਉਹਨੂੰ ਪੁੱਛ ਲਈਦਾ, ਉਹ ਆਂਦੀ ਕੋਈ ਗੱਲ ਨਹੀਂ, ਮੈਨੂੰ ਕਹਿੰਦੇ ਜਾਣਾ ਨਹੀਂ। ਕੋਈ ਤਾਂ ਗੱਲ ਹੋਊਗੀ, ਏਦਾਂ ਥੋੜੀ ਹੁੰਦਾ ਆ।
ਕੋਈ ਗੱਲ ਨਹੀਂ ਹੋਈ,
ਤੁਹਾਡੇ ਵਾਲੇ ਨੰਬਰ ਤਾਂ ਮੇਰੇ ਫੋਨ ਤੋਂ ਬਲੌਕ 'ਚ ਪਾਇਆ ਪਿਆ ਲੱਗਦਾ।
ਨਾ ਤੇਰੀ ਮੰਮੀ ਦਾ ਹੀ ਫੋਨ ਆਇਆ ਘਰੋਂ ਵੀ ਭਾਈ ਜੱਸ
ਤਾਂ ਹੀ ਨਹੀਂ ਲੱਗਦਾ ਹੋਣਾ ਯਾਰ।
ਹਾਂ
ਆਈ ਆ ਤੇ ਭੈਣ ਜੀ ਜਾਂ ਕਿੱਦਾਂ, ਜਾਂ ਗੁੱਸੇ ਹੋ ਗਏ ਜਾਂ ਕਿੱਦਾਂ, ਸਾਨੂੰ ਪਤਾ ਤਾਂ ਲੱਗੇ ਕਮ ਸੇ ਕਮ।
ਮੰਮੀ ਇੱਦਾਂ ਦਾ ਫਿਰ ਇੱਦਾਂ ਦਾ ਅਸੀਂ ਸਾਨੂੰ ਵੀ ਪਤਾ ਲੱਗੇ ਨਾ ਬਾਅਦ ਚ ਅਗਲਿਆਂ ਨੇ ਕਹਿਣਾ ਕਿਤੇ ਇੰਨਾ ਕਰਕੇ ਤਾਂ ਨਹੀਂ, ਅਸੀਂ ਤਾਂ ਤਾਂ ਕਰਕੇ ਤੁਹਾਨੂੰ ਬੁਲਾਇਆ ਵੀ ਚੱਲ ਪਤਾ ਤਾਂ ਲੱਗੇ ਦੋਵਾਂ ਪਾਸੇ ਗੱਲ ਸੁਣੀ ਜਾਵੇ ਵੀ ਕੀ ਗੱਲਬਾਤ ਆ।
ਯਾਰ ਮੈਨੂੰ ਤਾਂ ਐਦਾਂ ਸੀਗਾ ਵੀ ਤੁਸੀਂ ਫੋਨ ਕਰੋਗੇ, ਤੁਹਾਡਾ ਵੀ ਫੋਨ ਕੋਈ ਨਹੀਂ ਆਇਆ ਹੈਗਾ।
ਸਾਨੂੰ ਹੁਣ ਟਾਈਮਾਂ ਤੇ ਨਹੀਂ ਪਤਾ ਤੇ ਅਸੀਂ ਕੀ ਗੱਲ ਕਰਨੀ।
ਅਸੀਂ ਹਾਰ ਕੇ ਫੋਨ ਕੀਤਾ ਵੀ ਦਸ ਦਿਨ ਹੋ ਗਏ ਆ ਵੀ ਕੋਈ ਫੋਨ ਕਰੀਏ। ਕੋਈ ਨੀ ਮੰਮੀ ਬੁਲਾਓ ਫਿਰ ਇਹਨੂੰ।
ਜੱਸ, ਇਹ ਜੱਸ।
ਹਾਂਜੀ।
ਭਾਈ ਦੀ ਤੇ
ਹੂੰ
ਹੂੰ ਕੀ ਵੀ ਗ- ਕੀ ਗੱਲ ਹੋਈ? ਉਹਨਾਂ ਗੱਲ ਹੀ ਨਹੀਂ ਕੋਈ ਹੋਈ।
ਗੱਲ ਕੀ ਹੋਈ ਆ? ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਕੁਛ ਨਹੀਂ।
ਸਤਿ ਸ਼੍ਰੀ ਅਕਾਲ ਹੀ ਦੱਸ ਬੁਲਾਈ ਜਾਵਾਂ? ਸਤਿ ਸ਼੍ਰੀ ਅਕਾਲ ਹੀ ਬੁਲਾ ਕੇ ਆਈ ਸੀ ਉਦਣ। ਸਤਿ ਸ਼੍ਰੀ ਅਕਾਲ ਨੂੰ ਕੀ ਆ ਦੱਸੀ?
ਨਹੀਂ
ਆਹ ਦੇਖ ਲੈ ਕਿੱਦਾਂ ਬੋਲਦੀ ਆ,
ਆਹ ਵੀ ਦੇਖੋ ਹੂੰ ਕਰੀ ਜਾਂਦੀ, ਇਹਨੂੰ ਪਤਾ ਨਹੀਂ ਹੈਗਾ ਵੀ ਹੁਣ ਸਤਿ ਸ੍ਰੀ ਅਕਾਲ ਬੁਲਾਉਣੀ ਚਾਹੀਦੀ ਹੈ।
ਏਦਾਂ ਥੋੜੀ ਬੋਲੀ ਦਾ ਹੁੰਦਾ ਆ।
ਸਤਿ ਸ਼੍ਰੀ ਅਕਾਲ ਬੁਲਾਈਆਂ ਹੀ ਹੋਈਆਂ ਨੇ।
ਆਹ ਦੇਖ ਲੈ ਹੁਣ ਤੇਰੇ ਸਾਹਮਣੇ ਕਿੱਦਾਂ ਬੋਲਦੀ ਆ ਕਰਨਿਆ।
ਹੁਣ ਨਾਲੇ ਭਾਜੀ ਕਹਿ ਰਿਹਾ ਵੀ ਦੋ ਤਿੰਨ ਦਿਨ ਦੀ ਗੱਲ ਸੀਗੀ। ਮੰਮੀ ਗੱਲ ਕਰੋ ਹੁਣ ਵੀ ਦੋ ਤਿੰਨ ਦਿਨ ਜੇ ਲੇਟ ਆ ਜਾਂਦੇ ਇੱਥੇ ਕਿਹੜਾ ਸ਼ਗਨਾਂ ਦਾ ਕੋਈ ਕੰਮ ਸੀਗਾ?
ਹੁਣ ਮੈਂ ਤੇ
ਨਹੀਂ ਜੇ
ਉਹ ਯਾਰ ਕੰਮ ਸੀਗਾ ਫੈਕਟਰੀ 'ਚ ਮੈਨੂੰ, ਮੈਂ ਤਾਂ ਹੀ ਇਹਨੂੰ ਕਿਹਾ ਸੀ।
ਜੇ ਭਾਜੀ ਦੋ ਦਿਨ ਕੰਮ ਕਰ ਲੈਂਦਾ, ਹਟ ਕੇ ਆ ਜਾਂਦੇ, ਨਾਲ ਹੀ ਆ ਜਾਂਦੇ, ਹੁਣ ਜ਼ਰੂਰੀ ਕਲੇਸ਼ ਪਵਾਉਣਾ ਸੀ?
ਉਹ ਇਹ ਭਰਾਵਾ ਕਹਿੰਦੇ ਸੀ ਜਾਣਾ ਹੀ ਨਹੀਂ ਆ, ਜਾਣਾ ਹੀ ਨਹੀਂ ਆ, ਤੇ ਹੁਣ ਮੈਂ ਜਾਣਾ ਨਹੀਂ? ਤੂੰ ਇਹ ਦੱਸ ਮੈਨੂੰ।
ਓ ਯਾਰ ਕੰਮ ਸੀ ਮੈਨੂੰ ਫੈਕਟਰੀ 'ਚ, ਮੈਂ ਇਹਨੂੰ ਕਿਹਾ ਦੋ ਚਾਰ ਦਿਨ ਨਹੀਂ ਜਾਂਦੇ ਆਪਾਂ, ਵੀ ਦੋ ਚਾਰ ਦਿਨ ਮੈਨੂੰ ਕੰਮ ਆ ਇੱਥੇ।
ਭਾਜੀ ਤੁਸੀਂ ਕਿਹਾ ਮੈਂ ਨਹੀਂ ਜਾਣਾ।
ਜਦੋਂ ਕਹਿ ਦੋ ਜਾਣਾ ਨਹੀਂ, ਜਾਣਾ ਨਹੀਂ ਜਾਣਾ, ਇਹ ਥੋੜੀ ਮਤਲਬ ਹੁੰਦਾ ਵਾ।
ਯਾਰ
ਮੇਰੀ ਗੱਲ ਸੁਣ, ਤੂੰ ਇੱਥੇ ਹੀ ਇੰਨੀ ਜ਼ਬਾਨ ਚਲਾਈ।
ਜਾਂਦੀ ਕੋਈ ਗੱਲ ਤੇ ਸੁਣ ਹੌਸਲੇ ਦੇ ਨਾਲ, ਬੁਲਾਇਆ ਤਾਂ ਉਹਨੂੰ ਮੈਂ ਹੀ ਆ ਨਾ।
ਤਾਂ ਹੀ ਤਾਂ ਉਹਨਾਂ ਦੀ ਸੁਣੀ ਜਾਂਦੇ ਆ, ਫਿਰ ਮੇਰੀ ਕੌਣ ਸੁਣਦਾ ਪਿਆ ਵਾ?
ਉਹ ਯਾਰ ਅੱਗੇ ਅੱਗੇ ਕਿੰਨੀ ਵਾਰ ਇਹਨੂੰ ਲੈ ਕੇ ਆਇਆ ਅੱਗੇ,
ਮੇਰੀ ਸੁਣਦੇ ਆ?
ਨਹੀਂ ਸੁਣਨ ਨੂੰ ਤੇਰੀ ਵੀ ਸੁਣਾਂਗੇ, ਉਹਦੀ ਵੀ ਸੁਣਾਂਗੇ।
ਆਹੋ ਭਾਜੀ ਕਹਿ ਤਾਂ ਰਿਹਾ ਵੀ ਮੈਂ ਅੱਗੇ ਵੀ ਭਾਜੀ ਲੈ ਕੇ ਆਂਦਾ ਵਾ, ਅੱਗੇ ਕਿਹੜਾ ਕੋਈ ਹੋਰ, ਅਸੀਂ ਕਿਹੜਾ ਕਿੰਨੀ ਕੁ ਵਾਰੀ ਲੈ ਕੇ ਆਨੇ ਆ।
ਇਸੇ ਕਰਕੇ ਉਹਨੂੰ ਮੈਂ ਇਸੇ ਕਰਕੇ ਉਹਨੂੰ ਬੁਲਾਇਆ ਮੈਂ ਮੈਂ ਵੀ ਵਿੱਕੀ ਤੂੰ ਆ ਇੱਥੇ, ਮੈਨੂੰ ਪਤਾ ਲੱਗਿਆ ਕਿਹੜੀ ਗੱਲਬਾਤ ਆ।
ਨਾ ਫੋਨ ਚੱਕ ਨਾ ਫੋਨ ਚੱਕਦੀ ਹੈ ਇਹ
ਨਾਲੇ ਸਾਡੇ ਫੋਨਾਂ ਦੇ ਵਿੱਚ ਨੰਬਰ ਬਲੌਕ ਕਿਹਨੇ ਕੀਤਾ ਵਾ?
ਮੈਂ ਨਹੀਂ ਕੀਤਾ ਹੈਗਾ, ਨਾ ਮੈਨੂੰ ਪਤਾ ਵਾ।
ਇਹਨੇ ਕੀਤਾ ਨਾ, ਹੋਰ ਕਿਹਨੇ ਕਰਨਾ ਹੈ?
ਯਾਰ। ਉਹਦੀ
ਇਹ ਤੋਂ ਬਗੈਰ ਕੌਣ ਕਰੂਗਾ?
ਨਹੀਂ, ਤੁਹਾਡੇ ਫੋਨ ਆ, ਤੁਹਾਨੂੰ ਨਹੀਂ ਪਤਾ, ਮੈਨੂੰ ਅੱਡ ਪਤਾ ਹੋਊਗਾ? ਦੱਸਿਓ।
ਸਾਨੂੰ ਕੀ ਲੋੜ ਆ ਉਹਦਾ ਨੰਬਰ ਬਲੌਕ ਕਰਨ ਦੀ?
ਆ ਹੁਣ ਸੱਦ ਕੇ ਲਾਗੇ ਬਿਠਾ ਕੇ ਤਾਂ ਤੁਸੀਂ ਲੱਗੇ ਹੋਏ ਬੋਲਣ ਉੱਚੀ ਉੱਚੀ।
ਬੋਲਣ ਲੱਗੇ ਤੈਨੂੰ।
ਬੋਲਣਾ ਉਧਰ ਹੀ ਕਿ ਮੈਨੂੰ ਬੋਲਣਾ ਸੀਗਾ?
ਹੁਣ ਅਸੀਂ ਤਾਂ ਦੋਵਾਂ ਦੀ ਗੱਲ ਸੁਣਨੀ ਆ, ਉਹਨਾਂ ਦੀ ਉਹੀ ਗੱਲ ਵਾ ਵੀ
ਦੋਵਾਂ ਦੀ ਨਹੀਂ ਸੁਣਦੇ ਤੁਸੀਂ, ਇੱਕ ਦੀ ਸੁਣਦੇ ਆ।
ਉਹ ਯਾਰ ਘਰੇ ਵੀ ਇਦਾਂ ਹੀ ਬੋਲਦੀ ਹੈ ਇਹ, ਘਰੇ ਇਦਾਂ ਹੀ ਬੋਲਦੀ ਹੈ
ਦੋ ਤਿੰਨ ਦਿਨ ਬਾਅਦ ਚੱਲ ਜਾਣ।
ਏਦਾਂ ਕਿੱਦਾਂ ਬੋਲਦੀ ਆ ਦੱਸਿਓ? ਕੀ ਬੋਲਦੀ ਆ ਦੱਸੋ ਤੁਹਾਨੂੰ ਮੈਂ?
ਯਾਰ। ਕਰਨੇ ਤੂੰ ਹੀ ਇਹਨੂੰ ਸਮਝਾ ਯਾਰ, ਹੁਣ ਬੋਲੀ ਜਾ ਰਹੀ ਹੈ ਤੇ
ਬੋਲੋ ਹੁਣ। ਜੇ ਤਾਂ ਚੁੱਪ ਰਹਿ ਕੇ ਸੁਣੀ ਜਾਓ ਫਿਰ ਠੀਕ ਆ, ਜੇ ਮਾੜਾ ਜਿਹਾ ਕੁਝ ਬੋਲ ਪੋ ਤਾਂ ਫਿਰ ਬੋਲਦੀ ਆ ਬੋਲਦੀ ਆ। ਉਹ ਜੇ ਇਹ ਲਾਗੇ ਸੁਣੀ ਜਾਂਦੇ ਤੁਹਾਡੀਆਂ, ਉੱਤੋਂ ਮੈਨੂੰ ਬੋਲੀ ਜਾਂਦੇ ਨੇ।
ਮੰਮੀ ਤੂੰ ਸਮਝਾ ਯਾਰ ਇਹਨੂੰ ਕਿ ਜਾਵੇ, ਇਹਨੇ ਤਾਂ ਮੇਰਾ ਸਿਰ ਪੀੜ ਲਾਤਾ ਬੋਲ ਬੋਲ ਕੇ।
ਨਹੀਂ ਜਾਣਾ ਕਿੱਥੇ? ਪਹਿਲੇ ਤਾਂ ਤੂੰ ਗੱਲ ਕਰ ਮੇਰੇ ਨਾਲ, ਜਾਣਾ ਕਿੱਥੇ ਆ?
ਨਾਲ ਭਾਜੀ ਆਇਆ, ਭਾਜੀ ਨਾਲ ਜਾਣਾ, ਹੋਰ ਕਿੱਥੇ?
ਮੈਂ ਜਦੋਂ ਪਹਿਲੇ ਤੁਹਾਨੂੰ ਕਿਹਾ ਵੀ ਮੈਂ ਰਹਿਣ ਆਈ ਆ, ਤੁਹਾਨੂੰ ਸਮਝ ਹੀ ਨਹੀਂ ਆਉਂਦੀ। ਐਡਾ ਕਿੱਡਾ ਕੁ ਖੋਪੜ ਤੁਹਾਡਾ ਭਾਰਾ ਜਿਹੜੀ ਤੁਹਾਡੀ ਸਮਝ ਨਹੀਂ ਆਉਂਦੀ।
ਮੇਰੀ ਗੱਲ ਸੁਣ, ਥੋੜੀ ਜਿਹੀ ਜ਼ੁਬਾਨ ਨੂੰ
ਮੰਮੀ ਸਮਝਾ ਯਾਰ ਇਹਨੂੰ।
ਹਾਂ,
ਕੰਟਰੋਲ ਕਰ। ਉਹ ਬੋਲਣ ਡਿਆ ਇੰਨਾ ਜਿੰਨਾ ਤੂੰ ਬੋਲਣ ਡਈ ਹੈ।
ਉਹ ਤਾਂ ਹੁਣ ਸਿਆਣਾ ਬਣੇ, ਉਹ ਸਿਆਣਾ ਬਣਿਆ ਹੁਣ, ਉਹ ਕਾਕਾ ਸਿਆਣਾ ਵਾ ਉਹ।
ਤੂੰ ਸਮ ਤੂੰ ਸਿਆਣਾ ਹੀ ਆ, ਉਹ ਸਿਆਣਾ ਹੀ ਆ, ਤਾਂ ਹੀ ਉਹਨੂੰ ਫੋਨ ਕਰਕੇ ਸੱਦਿਆ ਮੈਂ।
ਨਾ ਬਸ ਕਰੋ ਤੁਸੀਂ, ਉਹ ਸਿਆਣਾ ਹੀ ਆ।
ਹਾਂ, ਇੰਨਾ ਬੋਲਦੀ ਤਾਂ ਇੰਨਾ ਬੋਲਦੀ। ਚੱਲ ਬੈਗ ਆਪਣਾ ਤਿਆਰ ਕਰ, ਉੱਠ ਜਾ ਤਾਂ।
ਮੈਂ ਨਹੀਂ ਉੱਠਣਾ, ਨਾ ਮੈਂ ਬੈਗ ਤਿਆਰ ਕਰਨਾ ਵਾ।
ਕਿਉਂ ਨਹੀਂ ਉੱਠਣਾ? ਚੱਲ ਉੱਠ, ਬੈਗ ਤਿਆਰ ਕਰ।
ਨਹੀਂ ਨਹੀਂ, ਮੈਂ ਨਹੀਂ ਉੱਠਣਾ। ਇਹਨਾਂ ਨੂੰ ਕਹਿ ਦੋ ਜਿਹੜੇ ਪੈਰੀ ਆਏ ਨਾ ਉਸੇ ਪੈਰੀ ਵਾਪਸ ਚਲੇ ਜਾਣ। ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ ਇਹਨਾਂ ਦੇ ਨਾਲ।
ਯਾਰ ਇੱਥੇ ਬੇਇੱਜ਼ਤੀ ਕਰਨ ਨੂੰ ਬੁਲਾਇਆ ਤੁਸੀਂ ਮੈਨੂੰ ਹੈਂ?
ਬੋਲ ਤੈਨੂੰ ਮੈਂ ਨਹੀਂ ਨਾ ਇੰਨਾ ਬੋਲਿਆ ਕਰ।
ਕੋਈ ਨਹੀਂ ਯਾਰ ਭਾਜੀ,
ਚੱਲ ਵਿੱਕੀ ਬਹਿ ਜਾ।
ਹੁਣ ਜਿੱਦਾਂ ਤੂੰ ਉੱਥੋਂ ਆਈ ਹੈ ਨਾ, ਜਿਵੇਂ ਉਦੋਂ ਜਦ ਵਾਪਸ ਆ ਜਾਏਂਗੀ ਤਾਂ ਰਹਿ ਪਈ ਉੱਥੇ, ਨਹੀਂ ਤਾਂ ਰਹਿ ਤੇਰਾ ਜਿਵੇਂ ਤੇਰਾ ਦਿਲ ਕਰਦਾ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਜਾਓ ਤੁਸੀਂ।
ਓਏ ਆ ਜਾ
ਉਹ
ਹਾਂ, ਕੋਈ ਨਾ।
ਕਾਕੇ,
ਆਹ ਉਹ ਮੈਂ ਨਹੀਂ ਯਾਰ ਬੇਇੱਜ਼ਤੀ ਕਰਨ ਨੂੰ ਬੁਲਾਇਆ ਤੁਸੀਂ ਮੈਨੂੰ ਇੱਥੇ।
ਗੱਲ ਤਾਂ ਸੁਣੋ ਯਾਰ ਭਾਜੀ, ਉਹ ਗੱਲ ਤਾਂ ਸੁਣੋ।
ਬਸ ਚੰਗੀ ਰਹੀ ਆ ਹੁਣ।
ਕੀ ਚੰਗੀ ਰਹੀ ਆ? ਤੁਹਾਨੂੰ ਕਿਹਾ ਸੀ ਫੋਨ ਕਰਨ ਨੂੰ? ਨਹੀਂ ਨਹੀਂ, ਤੁਹਾਨੂੰ ਕਿਹਾ ਸੀ ਕਿਸੇ ਨੇ ਫੋਨ ਕਰਨ ਨੂੰ?
ਇਹਨਾਂ ਗੱਲਾਂ ਇਹਨਾਂ ਗੱਲਾਂ ਤੋਂ ਮੈਂ ਡਰਦੀ ਸੀ ਵੀ ਕਲੇਸ਼ ਨਾ ਪਾਲੀ ਘਰ।
ਹਾਂ, ਕਲੇਸ਼ ਤੁਸੀਂ ਪਾਇਆ ਵਾ, ਕਲੇਸ਼ ਨਹੀਂ ਸੀ ਪੈਣਾ, ਤੁਸੀਂ ਪਾਇਆ ਫੋਨ ਕਰਵਾ ਕੇ ਫੋਨ।
ਹੈਂ, ਜੇ ਉਦੋਂ ਦਾ ਮੈਂ ਪੁੱਛਣ ਡਈ ਹਾਂ, ਕੁੜੀਏ ਕੀ ਗੱਲ ਹੋਈ, ਕੀ ਗੱਲ ਹੋਈ, ਤੂੰ ਮੰਨੀ ਮੇਰੀ ਗੱਲ ਨੂੰ?
ਉਹ ਮੈਂ ਮੇਰੀ ਗੱਲ ਸੁਣੋ, ਮੈਂ ਕਿਹੜਾ ਉੱਥੇ ਵੀ ਹੁਣ ਉਹ ਵੀ ਤਾਂ ਕਹਿੰਦੇ ਪਏ ਨਾ ਵੀ ਉਦਾਂ ਹੀ ਆਈ ਸੀ ਇਹ।
ਤੇ ਹੁਣ ਉਹਨੇ ਆਣ ਕੇ ਕੋਈ ਗੱਲ ਗਲਤ ਕੀਤੀ ਆ?
ਹਾਂ, ਮੈਂ ਹੀ ਕਰਦੀ ਆ।
ਤੂੰ ਇੰਨੀ ਜ਼ਬਾਨ ਲੜਾਈ ਜਾਂਦੀ, ਉਹਨੂੰ ਗੱਲ ਦੀ ਵਾਰੀ ਨਹੀਂ ਆਉਣ ਦਿੰਦੀ।
ਉਹੀ ਸਿਆਣਾ ਹੋ ਗਿਆ ਹਨਾ। ਚਲੋ ਠੀਕ ਆ ਫਿਰ।
ਠੀਕ ਆ, ਕਲੇਸ਼ ਪਾ ਕੇ ਤੇ ਠੀਕ ਆ।
ਹਾਂ, ਜਾਓ ਬਣਾ ਲਓ ਜਿੱਥੇ ਜਾ ਕੇ ਜਾਓ ਭਾਵੇਂ ਚਲੇ ਜਾਓ, ਚਲੇ ਜਾਓ ਜਾ ਕੇ।
ਮੈਂ ਹੁਣ ਉਹਦੇ ਮਗਰ ਜਾਵਾਂ? ਜ਼ਬਾਨ ਇੰਨੀ ਤੇਰੀ ਆ ਕਿ ਕੋਈ ਗੱਲ ਨਹੀਂ ਕਰਨ ਵਾਲੀ। ਫੇਰ ਆਖਣਾ ਫਲਾਣਾ ਨਹੀਂ ਚੰਗਾ, ਢੀਂਗੜਾ ਨਹੀਂ ਚੰਗਾ, ਆਪਣੀ ਜ਼ਬਾਨ ਨੂੰ ਕੰਟਰੋਲ ਨਹੀਂ ਕਰਦਾ।
ਮੰਮੀ ਉਹ ਤਾਂ ਬਹੁਤ ਗੁੱਸੇ ਨਾਲ ਗਿਆ ਯਾਰ, ਉਹ ਨਹੀਂ ਆਂਦਾ ਹੁਣ।
ਤੇ ਤੂੰ ਉਹਨੂੰ ਮੋੜ ਲੈਣਾ ਸੀ ਪੁੱਤ,
ਮੋੜ ਲੈਣਾ, ਮੈਂ ਕਿੱਦਾਂ ਮੋੜਨਾ? ਉਹ ਮੁੜਦਾ ਅਗਲਾ ਇੰਨੇ ਗੁੱਸੇ ਜਿਹਦੀ ਬੇਇੱਜ਼ਤੀ ਕਰੀ ਜਾਂਦੇ ਬਿਠਾ ਕੇ ਹੁਣ ਘਰ ਬੁਲਾ ਕੇ।
ਤੂੰ ਉਹਨੂੰ ਗੱਲਾਂ ਬਾਤਾਂ 'ਚ ਪੁੱਤ ਉਹਨੂੰ ਬਾਲ ਲੈਣਾ ਸੀ, ਗੁੱਸਾ ਠੰਡਾ ਹੋ ਜਾਂਦਾ।
ਨਹੀਂ ਹੁਣ ਤਾਂ ਵੱਧ ਗਈ ਗੱਲ, ਹੁਣ ਤਾਂ ਹੋਰ ਹੀ ਹੁਣ ਗੱਲਾਂ ਹੋਣਗੀਆਂ।
ਇਹਨਾਂ ਗੱਲਾਂ ਤੋਂ ਮੈਂ ਕਲੇਸ਼ ਤੋਂ ਡਰਦੀ ਸੀ, ਸਮਝਿਆ ਗੱਲ? ਤੂੰ ਉਹਨੂੰ ਕਿਸੇ ਨਾ ਕਿਸੇ ਤਰੀਕੇ ਬਾਲ ਲੈਣਾ ਸੀ।
ਉਹ ਨਹੀਂ ਮੰਮੀ, ਹੁਣ ਜਦੋਂ ਮੈਂ ਪਿੱਛੇ ਗਿਆ ਉਹਨੇ ਚਿਰ ਨੂੰ ਚਲੀ ਗਿਆ, ਤੇ ਹੁਣ ਮੈਂ ਕਿੱਥੋਂ ਬੁਲਾ ਕੇ ਲਿਆਵਾਂ? ਹੁਣ ਫੋਨ ਮਗਰੋਂ ਕਿੱਥੇ ਲਾਵਾਂ?
ਹੁਣ ਉਹ ਮਾਂ ਪਿਓ ਤੱਕ ਗੱਲ ਜਾਣੀ ਆ, ਮੈਂ ਤੈਨੂੰ ਦੱਸ।
ਜਾਣੀ ਆ ਤੇ ਹੁਣ ਕੀ ਕਰਾਂਗੇ? ਹੁਣ ਸਾਰਿਆਂ 'ਚ ਬਹਿ ਕੇ ਗੱਲ ਨਿਬੜੂਗੀ, ਹੁਣ ਜਿਹੜੀ ਨਿਬੜੂਗੀ। ਇਹ ਤਾਂ ਮੰਨਦੀ ਨਹੀਂ, ਤੇਰੇ ਸਾਹਮਣੇ ਕਿੱਦਾਂ ਬੋਲੀ ਜਾਂਦੀ, ਸਾਨੂੰ ਕਹੀ ਜਾਂਦੀ ਖੋਪੜ, ਮੈਨੂੰ ਲੱਗਦਾ ਇਹਦਾ ਹਿੱਲ ਗਿਆ ਵਾ।
ਹੁਣ ਮੈਂ ਉਦਣ ਦੀ ਇਹਨੂੰ ਸਮਝਾਉਣ ਡਈ ਨਾ ਇਹ ਗੱਲ, ਇਹ ਮੰਨਦੀ ਨਹੀਂ ਕਿਸੇ ਗੱਲ ਨੂੰ।
ਹਾਂ ਹੂੰ, ਚੱਲ ਕੋਈ ਨਹੀਂ, ਹੁਣ ਜੋ ਹੋਊਗਾ ਦੇਖੀ ਜਾਊਗੀ ਯਾਰ। ਇਹ ਤਾਂ ਹੁਣ ਗਾਂਹ ਹੁਣ ਬੇਇੱਜ਼ਤੀ ਵਾਲਾ ਕੰਮ ਹੀ ਆ, ਕਿੰਨਾ ਕੁ ਚਿਰ ਹੁਣ ਹੋਈ ਜਾਣਾ ਵਾ।
ਹੁਣ ਹੁਣ ਉਹਨਾਂ ਦੀਆਂ ਮਿੰਨਤਾਂ ਤਰਲੇ ਕਰੀ ਜਾਇਓ ਜਾ ਕੇ, ਚੰਗਾ?
ਕਰਿਓ ਹੁਣ, ਕਰਨੇ ਪੈਣੇ ਆ, ਕੀ ਕਰਨਾ ਹੋਰ।
ਹੁਣ ਨਾਲੇ ਜਿਹੜਾ ਰੁੱਸ ਕੇ ਗਿਆ ਉਹਦੇ ਗਾੜੀ ਹੱਥ ਜੋੜੀ, ਠੀਕ ਹੈ?
ਨਾਲੇ ਅਗਲਾ ਲੜਾਈ ਵੀ ਨਹੀਂ ਹੋਈ ਫਿਰ ਵੀ ਮਨਾਣ ਆ ਗਿਆ, ਤੇ ਹੁਣ ਇਹ ਨਹੀਂ ਮੰਨਦੀ ਤੇ ਕੀ ਕਰੀਏ ਦੱਸ। ਨਿੱਕੀ ਇਹ ਤਾਂ ਬਸ।
ਇਹਨੂੰ ਇੰਨਾ ਨਹੀਂ ਪਤਾ ਵੀ ਮੇਰੀ ਆਪਣੀ ਵੀ ਕਦਰ ਘਟੂਗੀ।
ਚੱਲ ਕੋਈ ਨਾ, ਹੁਣ ਇਹਨੂੰ ਆਪੇ ਠਹਿਰ ਕੇ ਪਤਾ ਲੱਗੂ, ਅਜੇ ਨਹੀਂ ਪਤਾ ਲੱਗਣਾ।
ਹੁਣ ਸਮਝੂਗੀ ਫਿਰ ਆਪੇ ਹੀ ਨਾ।
ਹੂੰ।
ਆਖੇ।
ਸਤਿ ਸ਼੍ਰੀ ਅਕਾਲ ਡੈਡੀ।
ਠੀਕ ਆ।
ਸਤਿ ਸ਼੍ਰੀ ਅਕਾਲ ਮੰਮੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਕੀ ਹਾਲ ਆ?
ਹੋਰ ਬਸ ਠੀਕ ਆ ਮੰਮੀ।
ਤੇ ਤੂੰ ਬੱਚਿਆਂ ਨੂੰ ਲੈਣ ਗਿਆ ਸੀ ਪੁੱਤ?
ਗਿਆ ਸੀ ਬੱਚਿਆਂ ਨੂੰ ਲੈਣ, ਉਹ ਆਈ ਨਹੀਂ ਹੈਗੀ ਗੀ।
ਹੂੰ।
ਕਿਉਂ?
ਉਹ ਲੜ ਗਈ ਫੇਰ ਉੱਥੇ ਲੜ ਪਈ ਉਹ।
ਪੁੱਤ, ਕਿਹੜੀ ਗੱਲੋਂ ਲੜੇ ਤੂੰ?
ਕਿਉਂ
ਉਹ ਇੱਧਰ ਇੱਥੋਂ ਜਿੱਦਣ ਗਈ ਆ ਉਹ, ਉਦਣ ਵੀ ਉਹ ਮੇਰੇ ਨਾਲ ਲੜ ਕੇ ਹੀ ਗਈ ਆ।
ਹਾਂ। ਪੁੱਤ, ਤੂੰ ਗੱਲ ਤੇ ਕਰਦਾ ਘਰ, ਫਿਰ ਇਹਨੂੰ ਸਮਝਾਉਂਦੇ ਪੁੱਤ।
ਉਹ ਇੰਨੀ ਤਾਂ ਕੋਈ ਗੱਲ ਹੈ ਨਹੀਂ ਸੀ, ਮੈਂ ਤਾਂ ਕਿਹਾ ਚੱਲ ਉਦਾਂ ਹੀ ਕਿਹਾ ਉਹਨੇ, ਕੋਈ ਗੱਲ ਨਹੀਂ।
ਹੂੰ। ਅੱਛਾ, ਠੀਕ।
ਮੈਨੂੰ ਕਹਿੰਦੀ ਸੀ ਮੈਂ ਜਾਣਾ ਆ, ਤੇ ਮੈਂ ਕਿਹਾ ਦੋ ਚਾਰ ਦਿਨ ਤੱਕ ਚੱਲਦੇ ਆ, ਕੋਈ ਗੱਲ ਨਹੀਂ।
ਹੂੰ। ਠੀਕ ਹੈ।
ਤੇ
ਯਾਰ, ਹੁਣ ਹਫਤਾ ਹੋ ਗਿਆ ਉਹਨੂੰ ਗਈ ਨੂੰ ਤੂੰ।
ਦੋ ਚ ਉਹ ਗੱਲ ਤਾਂ ਸੁਣੋ, ਦੋ ਚਾਰ ਦਿਨ ਤੱਕ ਉਹਨੇ ਜਾਣਾ, ਕਹਿੰਦੀ ਮੈਂ ਅੱਜ ਹੀ ਜਾਣਾ ਹੈ, ਅੱਜ ਹੀ ਜਾਣਾ ਹੈ, ਮੈਨੂੰ ਕੰਮ ਸੀਗਾ।
ਠੀਕ ਆ।
ਅੱਛਾ।
ਤੇ ਉਹ ਚਲੇ ਗਈ। ਹੁਣ ਉੱਥੇ ਉਹੀ ਗੱਲ ਨੂੰ ਲੈ ਕੇ ਬੈਠੀ ਹੋਈ ਆ।
ਅੱਛਾ।
ਉਹ ਉੱਥੇ ਬੁਲਾ ਕੇ ਚੰਗੀ ਉਹਨੇ ਬੇਇੱਜ਼ਤੀ ਕੀਤੀ ਮੇਰੀ।
ਕਾਹਦੇ ਲਈ ਬੇਇੱਜ਼ਤੀ ਕੀਤੀ ਉਹਨੇ?
ਉਹ
ਉਹਨੂੰ ਸਮਝ ਹੈ ਨਹੀਂ ਹੈ ਕਿ ਮੈਂ ਜਾਣਾ ਤੇ ਉੱਥੇ ਹੀ ਆ।
ਇਹ ਬੇਇੱਜ਼ਤੀ ਕੀਤੀ, ਤੂੰ ਗਿਆ ਸੀ, ਤੂੰ ਉਦੋਂ ਫੋਨ ਲਾਉਂਦਾ ਇੱਥੇ ਘਰੇ।
ਹਾਂ, ਸਾਨੂੰ ਹਾਂ, ਇਹ ਮੰਮੀ ਨੂੰ ਫੋਨ ਕਰਦੇ।
ਫੋਨ ਹੁਣ ਮੈਂ ਕੀ ਲਾਉਂਦਾ ਗਿਆ ਆ, ਮੈਂ ਕਿਹਾ ਆਪੇ ਆ ਜੂ, ਹੁਣ ਜਦੋਂ ਚਿੱਤ ਕੀਤਾ ਤੇਰਾ ਆਪੇ ਆ ਜੂ।
ਪੁੱਤ, ਕੁੜੀ ਛੋਟੀ ਨਾ, ਉਹਦੀ ਪੜ੍ਹਾਈ ਖਰਾਬ ਹੋ ਜਾਣੀ ਸੀ। ਤੈਨੂੰ ਪਤਾ ਪੁੱਤ, ਸਕੂਲ ਲੱਗੇ ਹੋਏ ਆ, ਪੇਪਰ ਉਹਦੇ ਹੋ ਰਹੇ ਆ, ਤੇ ਬੱਚਾ ਜੋ ਫਿਰ ਉਹਦੀ ਪੜ੍ਹਾਈ ਨੂੰ ਕੀ ਕਰਨਾ? ਉਹਨਾਂ ਦੇ ਕੋਲ ਰਹਿ ਲੇਗੀ, ਰਹਿ ਲੇਗੀ, ਬੱਚੇ ਦੀ ਪੜ੍ਹਾਈ ਖਰਾਬ ਹੋ ਜਾਣੀ ਨਾ। ਤੇ ਮੇਰਾ ਪੁੱਤ ਕੋਈ ਨੀ, ਪਿਆਰ ਨਾਲ।
ਇਹ ਤਾਂ ਉਹਨੂੰ ਵੀ ਦੇਖਣਾ ਚਾਹੀਦਾ ਗਾ ਬੱਚੇ ਦੀ ਪੜ੍ਹਾਈ ਤੋਂ। ਹੁਣ ਆਪਦੀ ਜਿੱਦ ਤੇ ਬ- ਬਸ ਬੈਠੀ ਹੈ, ਮੈਂ ਹਾਂ ਮੇਰੀ ਗੱਲ ਨਹੀਂ ਮੰਨਦੇ।
ਯਾਰ, ਉਹ ਤੇ ਹੁਣ ਜਨਾਨੀ ਵਾਲੀ ਮੱਤ ਆ, ਅਸੀਂ ਤੇ ਆਪ ਦੇਖਣਾ ਨਾ।
ਹਾਂ।
ਨਹੀਂ ਸੁਣਦੀ ਤੂੰ ਸਾਨੂੰ ਦੱਸ ਭਾਈ।
ਹਾਂ।
ਉਹ ਉਹ ਉਹਨਾਂ ਦੀ ਕਿਹੜਾ ਸੁਣਦੀ ਆ ਉਹ?
ਤੂੰ ਲਾ ਫੋਨ, ਉਹਦੀ ਮੰਮੀ ਨੂੰ ਫੋਨ ਲਾ ਭਲਾ, ਪੁੱਛ ਲੈ।
ਉਹ ਵੀ ਤਾਂ ਬੈਠੇ ਕੋਲ, ਉਹਨਾਂ ਨੇ ਤਾਂ ਬੁਲਾਇਆ ਸੀ ਮੰਮੀ ਨੇ ਫੋਨ ਕਰਕੇ, ਉਹਨਾਂ ਦੀ ਵੀ ਨਹੀਂ ਸੁਣਦੀ ਹੈਗੀ, ਆਪਦੀ ਹੀ ਮਾਰੀ ਜਾਂਦੀ ਹੈ ਬਸ।
ਇਹ ਕੱਲੀ ਚਾਦਰ ਬਣੀ ਹੋਈ ਆ।
ਹੁਣ ਤੁਸੀਂ ਫੋਨ ਫੋਨ ਨਾ ਲਾਉਣ ਲੱਗ ਜਾਓ ਕਿਤੇ।
ਫੋਨ ਤੇ ਕਰਨਾ ਪੈਣਾ, ਚਾਹੇ ਆਪਾਂ ਨੂੰ ਜਾਣਾ ਪੈਣਾ।
ਤੇ ਪੁੱਤ ਫਿਰ ਉਹਨੇ ਲਿਆਉਣਾ ਤੇ ਹੈਗਾ ਹੀ, ਫਿਰ ਜਾਣਾ ਪੈਣਾ।
ਉਹ ਕੋਈ ਨਾ ਆਪੇ ਆ ਜਾਊਗੀ।
ਉਹਦੀ ਜਿੱਦ
ਹੁਣ ਬਹੁਤ ਜ਼ਿਆਦਾ ਉੱਥੇ ਕੁੱਤ ਕਲੇਸ਼ ਕਰਿਆ ਉਹਨੇ ਫਿਰ।
ਜੇ ਉਹਦੀ ਜਿੱਦ ਉਹਦੀ ਜਿੱਦ ਵਾ,
ਉਹ ਜਿੱਦ ਜਿੱਦ ਕਰਕੇ ਬੈਠੀ ਹੋਈ ਆ ਉੱਥੇ।
ਅੱਛਾ।
ਜੇ ਉਹਦੀ ਜਿੱਦ ਵਾ ਤੇ ਮੇਰੀ ਵੀ ਜਿੱਦ ਆ।
ਜਿਹਦਾ ਗਾ ਦੋਵੇਂ ਤੁਸੀਂ, ਤੂੰ ਵੀ ਜਿੱਦ ਕਰੀ ਜਾ, ਉਹ ਵੀ ਜਿੱਦ ਕਰੀ ਜਾਵੇ।
ਉਹ ਕੋਈ ਗੱਲ ਨਹੀਂ, ਉਹ ਜਿੱਦ ਕਰਦੀ ਆ ਤਾਂ ਹੁਣ ਮੇਰੀ ਵੀ ਜ਼ਿਆਦਾ ਨਹੀਂ ਲੈ ਕੇ ਆਉਣਾ ਤਾਂ ਨਹੀਂ ਲੈ ਕੇ ਆਉਣਾ, ਆਪੇ ਆ ਜਾਊਗੀ ਜਦੋਂ ਆਉਣਾ ਹੋਇਆ।
ਤੇ ਬੱਚ- ਬੱਚੇ ਦੀ ਪੜ੍ਹਾਈ ਖਰਾਬ ਹੋਈ। ਨਹੀਂ।
ਤੁਸੀਂ ਰੋਟੀ ਲੈ ਕੇ ਆਓ।
ਜਾਓ ਤੁਸੀਂ ਰੋਟੀ ਲੈ ਕੇ ਆਓ ਅੱਗੇ, ਸਵੇਰ ਦਾ ਦਿਮਾਗ ਖਰਾਬ ਹੋਇਆ ਮੇਰਾ।
ਠੀਕ ਹੈ ਪੁੱਤ।
ਦੇ ਰੋਟੀ ਯਾਰ, ਨਵਾਂ ਹੀ ਪੰਗਾ ਛੇੜ ਕੇ ਬਹਿ ਗਿਆ ਵਿੱਚ।
ਠੀਕ। ਠੀਕ।